ਤਾਂ ਅਗਲੀ ਖਬਰ ਦੇ ਵੱਲ ਵਧਦੇ ਹਾਂ, ਜਿੱਥੇ ਦੋ MLA, ਇੱਕ ਸਾਬਕਾ ਤੇ ਇੱਕ ਮੌਜੂਦਾ, ਆਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ ਨੇ। ਉੱਤਰਾਖੰਡ ਦੇ ਖਾਨਪੁਰ ਦੇ ਵਿੱਚ ਵਿਧਾਇਕ ਉਮੇਸ਼ ਕੁਮਾਰ ਦੇ ਦਫ਼ਤਰ ਤੇ ਹਮਲਾ ਹੋਇਆ ਹੈ। ਨਿਰਦਲੀ ਯਾਨੀ ਕਿ ਆਜ਼ਾਦ ਵਿਧਾਇਕ ਦੇ ਦਫ਼ਤਰ ਦੇ ਬਾਹਰ ਕਈ ਰਾਉਂਡ ਗੋਲੀਆਂ ਚੱਲੀਆਂ ਨੇ। ਬੀਤੇ ਦਿਨ ਦੀ ਇਹ ਖਬਰ ਦੱਸੀ ਜਾ ਰਹੀ ਹੈ। ਸਾਬਕਾ ਵਿਧਾਇਕ ਪ੍ਰਣਵ ਸਿੰਘ ਚੈਂਪੀਅਨ ਤੇ ਫਾਇਰਿੰਗ ਦਾ ਜਿਹੜਾ ਕਿ ਇਲਜ਼ਾਮ ਹੈ ਉਹ ਲਗਾਇਆ ਜਾ ਰਿਹਾ ਹੈ। ਇਸ ਗੋਲੀਬਾਰੀ ਤੋਂ ਬਾਅਦ ਆਰੋਪੀ ਵਿਧਾਇਕ ਉਮੇਸ਼ ਕੁਮਾਰ ਨੇ ਵੀ ਪਿਸਟਲ ਲਹਿਰਾਈ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ MLA ਦੇ ਦਫ਼ਤਰ ਤੇ ਦੂਜੇ MLA ਦੇ ਵੱਲੋਂ ਇਹ ਹਮਲਾ ਕੀਤਾ ਜਾ ਰਿਹਾ। ਹੱਥ ਦੇ ਵਿੱਚ ਵੱਡੀਆਂ ਵੱਡੀਆਂ ਪਿਸਤੌਲਾਂ ਫੜੀਆਂ ਹੋਈਆਂ ਨੇ। ਤਾਂ ਆਵਾਜ਼ ਵੀ ਸੁਣ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਪਥਰਾਓ ਕੀਤਾ ਜਾ ਰਿਹਾ ਹੈ MLA ਦੇ ਦਫ਼ਤਰ ਦੇ ਉੱਤੇ। ਤਾਂ ਬੇਹੱਦ ਭਿਆਨਕ ਇਹ ਤਸਵੀਰਾਂ, ਬੇਹੱਦ ਖੌਫਨਾਕ ਇਹ ਤਸਵੀਰਾਂ। ਤੇ ਦੇਖ ਸਕਦੇ ਹੋ ਕਿ ਜਿਹੜੇ ਕਾਨੂੰਨ ਦੇ ਰਾਖੇ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਕਾਨੂੰਨ ਦੇ ਰਾਖੇ ਹਾਂ, ਜਿਹੜੇ ਜਿਹੜੇ ਕਿ ਵਿਧਾਇਕ ਹੁੰਦੇ ਨੇ, ਉਹ ਉਹਨਾਂ ਦੇ ਜ਼ਿੰਮੇਵਾਰੀ ਹੁੰਦੀ ਹੈ ਉਹਨਾਂ ਦੇ ਸਿਰ ਤੇ। ਉਹਨਾਂ ਨੂੰ ਦੇਖ ਕੇ ਉਹਨਾਂ ਦੇ ਜਿਹੜੇ ਇਲਾਕੇ ਦੇ ਲੋਕ ਨੇ ਉਹ ਪ੍ਰਭਾਵਿਤ ਹੁੰਦੇ ਨੇ। ਤਾਂ ਜੇਕਰ ਵਿਧਾਇਕ ਹੀ ਐਸੀਆਂ ਹਰਕਤਾਂ ਕਰਨ ਲੱਗ ਜਾਣ ਤਾਂ ਕੀ ਬਣੇਗਾ? ਤਾਂ ਤੁਹਾਨੂੰ ਦੱਸ ਦਈਏ ਕਿ ਖਬਰ ਰੁੜਕੀ ਤੋਂ ਸਾਹਮਣੇ ਆ ਰਹੀ ਹੈ। ਉੱਤਰਾਖੰਡ ਦੇ ਰੁੜਕੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਜ਼ਾਦ MLA ਦੇ ਦਫ਼ਤਰ ਦੇ ਬਾਹਰ ਜਿਹੜੀ ਹੈ ਗੋਲੀਬਾਰੀ ਹੋਈ ਹੈ। ਸਾਬਕਾ MLA ਪ੍ਰਣਵ ਸਿੰਘ ਚੈਂਪੀਅਨ ਤੇ ਜਿਹੜੀ ਕਿ ਇਹ ਕਾਰਵਾਈ ਕੀਤੀ ਜਾ ਰਹੀ ਹੈ।